ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਮੈਂ ਨਾ ਇਹ ਸੂਟ ਮੈਨੂੰ ਸਿਲਾਈ ਕਰਨ ਵਾਸਤੇ ਆਏ ਆ, ਉਹਨਾਂ ਨੂੰ ਮੈਂ ਪੁੱਛਿਆ ਵੀ ਸੂਟ ਤੁਸੀਂ ਕਿੱਥੋਂ ਲਿਆਏ ਆ? ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਕੱਪੜਾ ਜਿਹੜਾ ਆ ਅੰਮ੍ਰਿਤਸਰ ਤੋਂ ਮਿਲਦਾ ਹੈਗਾ ਆ ਜੋਖ ਕੇ, ਤੇ ਇਹ ਹੈਗਾ ਪੰਜ ਸੌ ਨੂੰ ਕਿੱਲੋ ਆਹ ਵਾਲਾ ਕੱਪੜਾ ਜਿਹੜਾ ਆ। ਬਾਕੀ ਉੱਥੇ ਬਹੁਤ ਤਰ੍ਹਾਂ ਦੇ ਕੱਪੜੇ ਆ ਤੇ ਤੁਸੀਂ ਜਾ ਕੇ ਉੱਥੋਂ ਜਾਣੀ ਕਿ ਖਰੀਦ ਸਕਦੇ ਆ। ਅੰਮ੍ਰਿਤਸਰ ਵਿੱਚ ਕਿਹੜੀ ਮਾਰਕੀਟ ਆ, ਮੈਂ ਤੁਹਾਨੂੰ ਉਹ ਵੀ ਦੱਸਦੀ ਆ। ਪਹਿਲਾਂ ਮੈਂ ਤੁਹਾਨੂੰ ਦੱਸਦੀ ਵੀ ਇਹ ਜਿਹੜਾ ਸੂਟ ਆ, ਉਹਨਾਂ ਨੂੰ ਜਿਹੜੇ ਪੀਸ ਲਿਆਂਦੇ ਆ ਨਾ, ਇਹ ਨਾ ਕਹੋ ਵੀ ਇਹ ਇੱਕ ਇੱਕ ਸੂਟ ਦਾ ਆ, ਇਹ ਇੱਕ ਇੱਕ ਸੂਟ ਦਾ ਕੱਪੜਾ ਨਹੀਂ ਹੈਗਾ, ਇੱਕ ਸੂਟ ਤੋਂ ਜ਼ਿਆਦਾ ਕੱਪੜਾ ਆ ਇਹ। ਤੇ ਇਹ ਦੇਖ ਲਓ, ਇਹਦਾ ਅਰਜ ਜਿਹੜਾ ਆ ਨਾ, ਇਹ ਬਹੁਤ ਵੱਡਾ ਆ। ਇਹ ਦੇਖੋ, ਇੱਧਰੋਂ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਦੇਖੋ, ਜੇ ਤੁਹਾਨੂੰ ਇਹ ਕੱਪੜਾ ਤੁਸੀਂ ਲੈਣਾ ਹੋਵੇ ਤਾਂ ਮੈਨੂੰ ਕਮੈਂਟਾਂ ਰਾਹੀਂ ਤੁਸੀਂ ਪੁੱਛ ਵੀ ਸਕਦੇ ਆ, ਆਪਾਂ ਤੁਹਾਨੂੰ ਦੱਸ ਵੀ ਸਕਦੇ। ਵੈਸੇ ਤਾਂ ਮੈਂ ਤੁਹਾਨੂੰ ਦੱਸ ਹੀ ਦੇਣਾ ਹੈਗਾ। ਇਹ ਦੇਖੋ, ਸਤਵੰਜਾ ਇੰਚ ਯਾਨੀ ਕਿ ਇਹ ਇਹਦਾ ਅਰਜ ਹੈਗਾ, ਇਹ ਡਬਲ ਆ, ਤੇ ਇਹਦਾ ਮਤਲਬ ਇਹ ਕਿੰਨਾ ਹੋ ਗਿਆ, ਤਿੰਨ ਮੀਟਰ ਤੋਂ ਪੰਜ ਇੰਚ ਘੱਟ ਆ ਜੀ ਅਰਜ ਇਹਦਾ, ਤਿੰਨ ਮੀਟਰ ਤੋਂ ਪੰਜ ਇੰਚ ਘੱਟ, ਯਾਨੀ ਕਿ ਆਹ ਦੇਖ ਲਓ ਇੰਨਾ ਬੜਾ ਇਹ ਡਬਲ ਆ, ਤਿੰਨ ਮੀਟਰ ਇਹ ਅਰਜ ਆ ਇਹਦਾ। ਤੇ ਇਹ ਕਿੰਨੇ ਮੀਟਰ 'ਚ ਸੂਟ ਬਣਦਾ, ਮੈਂ ਜਦੋਂ ਸੂਟ ਕੱਟਿਆ ਮੈਂ ਤੁਹਾਨੂੰ ਦੱਸ ਦਊਂਗੀ। ਇਹ ਆਪਾਂ ਨੂੰ ਪੰਜ ਸੌ ਤੋਂ ਵੀ ਘੱਟ ਜਿਹੜਾ ਸੂਟ ਪੈ ਜਾਣਾ, ਕੱਪੜਾ ਵੀ ਬਹੁਤ ਵਧੀਆ ਆ। ਇਹ ਦੇਖ ਲਓ ਪਿੰਕ ਰੰਗ, ਤੇ ਇੱਕ ਇਹ ਹੈਗਾ ਆ ਵਾਈਟ ਰੰਗ ਦਾ, ਇਹਦੇ ਵਿੱਚ ਇਹ ਨੀਲੇ ਨੀਲੇ ਹੈਗੇ ਆ। ਇਹ ਵੀ ਉਹਨਾਂ ਨੂੰ ਪੰਜ ਸੌ ਦਾ ਪਿਆ, ਯਾਨੀ ਕਿ ਹਜ਼ਾਰ ਦੇ ਦੋਨੇ ਪੀਸ ਪਏ ਆ। ਤੇ ਕਿਲੋ ਚੜਿਆ ਹੈਗਾ, ਦੋ ਕਿਲੋ ਦੇ ਆ, ਮਤਲਬ ਦੋ ਸੂਟ ਪੰਜ ਸੌ ਦੇ ਹਨਾ, ਪੰਜ ਸੌ ਨੂੰ ਕਿਲੋ ਮਿਲਿਆ ਉਹਨਾਂ ਨੂੰ। ਤੇ ਇਹਦੇ ਵਿੱਚੋਂ ਵੀ ਕੱਪੜਾ ਬਚਣਾ ਆ, ਉਹਦੇ ਵਿੱਚੋਂ ਵੀ ਕੱਪੜਾ ਬਚਣਾ ਆ। ਹੁਣ ਦੋਨੇ ਸੂਟ ਕਿੰਨੇ ਕਿੰਨੇ ਮੀਟਰ ਦੇ ਵਿੱਚ ਬਣਦੇ ਉਹ ਮੈਂ ਤੁਹਾਨੂੰ ਦੱਸੂਗੀ। ਪਰ ਆਹ ਜਿਹੜਾ ਹੈ ਕੱਪੜਾ, ਇਹਦਾ ਅਰਜ ਜਿਹੜਾ ਇਹ ਉਸ ਕੱਪੜੇ ਨਾਲੋਂ ਥੋੜਾ ਜਿਹਾ ਘੱਟ ਆ। ਇਹਦਾ ਅਰਜ ਮੈਂ ਤੁਹਾਨੂੰ ਦੱਸ ਦਿੰਨੀ ਕਿੰਨਾ ਆ। ਤੇ ਤੁਸੀਂ ਵੀ ਜੇ ਕੱਪੜਾ ਲੈਣਾ ਹੋਵੇ, ਤੁਸੀਂ ਵੀ ਆਪਣਾ ਅੰਮ੍ਰਿਤਸਰ ਜਾ ਕੇ ਜਿਹੜੀ ਮਾਰਕੀਟ ਮੈਂ ਤੁਹਾਨੂੰ ਦੱਸੂਗੀ, ਤੁਸੀਂ ਉੱਥੋਂ ਆਪਣਾ ਕੱਪੜਾ ਜਿਹੜਾ ਇਹ ਖਰੀਦ ਸਕਦੇ ਆ। ਲਓ ਜੀ, ਇਹ ਸੈਂਤੀ ਇੰਚ ਹੈਗਾ ਸਿੰਗਲ, ਤੇ ਆਪ ਇਹ ਡਬਲ ਆ। ਹੁਣ ਇਹ ਦੇਖ ਲਓ ਇਸ ਤਰ੍ਹਾਂ ਡਬਲ ਆ। ਮੈਂ ਤੁਹਾਨੂੰ ਡਬਲ ਹੀ ਦੱਸ ਦਿੰਨੀ ਆ ਵੀ ਇਹਦਾ ਕਿੰਨਾ ਅਰਜ ਹੈਗਾ ਕੱਪੜੇ ਦਾ। ਇਹ ਸੂਟ ਨੂੰ ਬਹੁਤ ਘੱਟ ਕੱਪੜਾ ਲੱਗਦਾ ਆ। ਇੱਕ ਮੀਟਰ ਇਹ ਹੋ ਗਿਆ।
ਲਓ ਜੀ, ਇਹ ਦੋ ਮੀਟਰ ਤੋਂ ਥੋੜਾ ਜਿਹਾ ਘੱਟ ਆ, ਯਾਨੀ ਪੰਜ ਇੰਚ ਘੱਟ ਆ ਦੋ ਮੀਟਰ ਤੋਂ। ਇਹ ਪੰਜ ਇੰਚ ਘੱਟ ਆ ਦੋ ਮੀਟਰ ਤੋਂ, ਉਹ ਪੰਜ ਇੰਚ ਘੱਟ ਆ ਤਿੰਨ ਮੀਟਰ ਤੋਂ। ਹੁਣ ਇਹ ਕਿੰਨੇ ਕਿੰਨੇ ਮੀਟਰ ਵਿੱਚ ਸੂਟ ਬਣਦਾ ਹੈ, ਮੈਂ ਤੁਹਾਨੂੰ ਉਹ ਵੀ ਜ਼ਰੂਰ ਦੱਸੂੰਗੀ, ਤੇ ਕਿੰਨੀ ਲੈਂਥ ਦਾ ਮੈਂ ਸੂਟ ਬਣਾਇਆ, ਸਲਵਾਰ ਕਿੰਨੀ ਆ, ਜੈਂਪਰ ਕਿੰਨਾ ਆ, ਮੈਂ ਸਾਰਾ ਕੁਝ ਤੁਹਾਨੂੰ ਦੱਸ ਦੂੰਗੀ ਵੀ ਕਿੰਨਾ ਕੱਪੜਾ ਇਹ ਲੱਗਦਾ ਆ। ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਇਹ ਕਿਹੜੀ ਮਾਰਕੀਟ ਆ ਅੰਮ੍ਰਿਤਸਰ ਦੇ ਵਿੱਚ ਜਿੱਥੋਂ ਇਹ ਕੱਪੜਾ ਮਿਲਦਾ ਆ। ਜਿੱਦਾਂ ਹੁਣ ਗਰਮੀਆਂ ਆ ਗਈਆਂ ਆ, ਗਰਮੀਆਂ ਦੇ ਹਲਕੇ ਸੂਟ ਹੁੰਦੇ ਆ, ਹੋ ਸਕਦਾ ਆ ਉਹ ਪੰਜ ਸੌ ਦੇ ਵਿੱਚ ਮਤਲਬ ਤਿੰਨ ਸੂਟ ਵੀ ਚੜ੍ਹ ਸਕਦੇ ਆ, ਹਨਾ, ਜਿੱਦਾਂ ਜਿੱਦਾਂ ਦਾ ਇਹ ਹੁਣ, ਕਿਉਂਕਿ ਇਹ ਕੱਪੜਾ ਥੋੜਾ ਜਿਹੜਾ ਇਹ ਭਾਰਾ ਆ, ਥੋੜਾ ਕੱਪੜਾ ਇਹ ਭਾਰਾ ਆ, ਤਾਂ ਕਰਕੇ ਇਹ ਇੱਕ ਸੂਟ ਦੇ ਵਿੱਚੋਂ ਇਹ ਚੋਂ ਇੱਕ ਜੈਂਪਰ ਦਾ ਕੱਪੜਾ ਜਿਹੜਾ ਬਚ ਜਾਣਾ ਆ। ਚੱਲ ਜਿੱਦਾਂ ਵੀ ਮਤਲਬ ਮਰਜ਼ੀ, ਯਾਨੀ ਕਿ ਸੂਟ ਤੋਂ ਇਹ ਕੱਪੜਾ ਜ਼ਿਆਦਾ ਆ, ਇਹ ਵੀ ਜਿਹੜਾ ਆ ਸੂਟ ਤੋਂ ਕੱਪੜਾ ਜ਼ਿਆਦਾ ਆ, ਤਾਂ ਉਹਨਾਂ ਨੇ ਮੈਨੂੰ ਕੱਪੜਾ ਹੋਰ ਲਿਆ ਕੇ ਦੇਣਾ ਆ ਤਾਂ ਜੋ ਕਿਸੇ ਹੋਰ ਦਾ ਸੂਟ ਉਹ ਬਣਾ ਸਕਣ, ਹਨਾ। ਤੇ ਇਹ ਕਿੱਥੋਂ ਮਿਲਦਾ ਹੈ? ਇਹ ਜੀ ਅੰਮ੍ਰਿਤਸਰ ਕਟੜਾ ਜੈਮਲ ਮਾਰਕੀਟ ਆ, ਤੁਸੀਂ ਉੱਥੋਂ ਲੈ ਸਕਦੇ ਆ, ਦਰਬਾਰ ਸਾਹਿਬ ਦੇ ਕੋਲ ਆ ਬਿਲਕੁਲ, ਤੇ ਤੁਸੀਂ ਉੱਥੇ ਜਾ ਕੇ ਕੱਪੜਾ ਸਸਤਾ ਜਿਹੜਾ ਆ ਖਰੀਦ ਸਕਦੇ ਆ। ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਮੈਂ ਹੁਣ ਤੁਹਾਨੂੰ ਤੁਹਾਨੂੰ ਸੂਟ ਕਿੰਨੇ 'ਚ ਬਣਿਆ, ਕਿੰਨੇ ਮੀਟਰ ਵਿੱਚ ਬਣਿਆ, ਮੈਂ ਤੁਹਾਨੂੰ ਸਾਰਾ ਕੁਝ ਦੱਸੂੰਗੀ। ਤੇ ਅੱਜ ਦੀ video ਇੰਨੀ ਆ, ਮੈਂ ਹੁਣ ਸੂਟ ਕੱਟ ਕੇ ਦੂਸਰੀ video ਜਿਹੜੀ ਆ ਦੁਬਾਰਾ ਬਣਾਉਂਗੀ। ਤੇ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਤੁਸੀਂ ਉੱਥੋਂ ਜਾ ਕੇ ਆਪਣਾ ਕੱਪੜਾ ਖਰੀਦ ਸਕਦੇ ਆ, ਜਿੱਦਾਂ ਦਾ ਵੀ ਚੰਗਾ ਮਾੜਾ ਵਧੀਆ ਤੋਂ ਵਧੀਆ ਲੈਣਾ ਹੋਵੇ, ਤੁਸੀਂ ਉੱਥੇ ਜਾ ਕੇ ਕੱਪੜਾ ਜਿਹੜਾ ਆ ਆਪਣਾ ਲੈ ਸਕਦੇ ਆ। ਤੇ ਅੱਜ ਕਿੱਦਾਂ ਹਲਕੇ ਤੋਂ ਹਲਕਾ ਤੇ ਵਧੀਆ ਤੋਂ ਵਧੀਆ ਕੱਪੜਾ ਵੀ ਜਿਹੜਾ ਉੱਥੇ ਮਿਲਦਾ ਹੈਗਾ ਆ। ਪਰ ਇਹ ਸੂਟ ਜਿਹੜੇ ਆ ਜੋਖ ਕੇ ਮਿਲਦੇ ਆ। ਹੁਣ ਜਿੱਦਾਂ ਗਰਮੀਆਂ ਦਾ ਸੀਜ਼ਨ ਆ ਗਿਆ ਆ, ਉਹ ਵੀ ਜੋਖ ਕੇ ਸੂਟ ਮਿਲਦੇ ਆ, ਉਹ ਸੂਟ ਵੀ ਹੋਰ ਸਸਤੇ ਪੈ ਜਾਣਗੇ, ਤੇ ਤੁਸੀਂ ਉੱਥੋਂ ਜਾ ਕੇ ਕੱਪੜਾ ਜਿਹੜਾ ਆ ਖਰੀਦ ਸਕਦੇ ਆ। ਤੇ ਮਿਲਾਂਗੇ ਆਪਾਂ ਇੱਕ ਕਿਸੇ ਹੋਰ video ਦੇ ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।